ਜਿਹੜਾ ਟੋਲ ਫ੍ਰੀ ਕੀਤਾ ਗਿਆ, ਇੱਕ ਵਧੀਆ ਉਪਰਾਲਾ ਜੀ ਤੇ ਲੋਕਾਂ ਨੂੰ ਰਾਹਤ ਮਿਲੂਗੀ। ਜਿਹੜੇ ਡੇਲੀ ਅਪ ਡਾਊਨ ਕਰਨ ਵਾਲੇ ਹੈਗੇ ਆ, ਉਹਨਾਂ ਨੂੰ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀਗਾ, ਪੈਸੇ ਦੇਣੇ ਪੈਂਦੇ ਸੀ ਕਾਫੀ ਜ਼ਿਆਦਾ। Thank you.
Centre government ਨੂੰ ਕਿ ਕਿਸਾਨਾਂ ਦੀ, ਪੰਜਾਬ ਦੇ ਜਿਹੜੇ ਹੈਗੇ ਅੰਨਦਾਤਾ, ਇਹਨਾਂ ਦੀ ਸੁਣਵਾਈ ਹੋਣੀ ਚਾਹੀਦੀ ਹੈ।
ਕਿਉਂਕਿ ਸਭ ਤੋਂ ਮਹਿੰਗਾ ਟੋਲ ਸੀਗਾ ਪੰਜਾਬ ਦਾ ਇਹ।
ਬਹੁਤ ਅੱਛੀ ਗੱਲ ਹੈ, ਮਾਨ ਸਾਹਿਬ ਦੀ ਵੀ ਹੈ, ਬਹੁਤ ਅੱਛਾ ਫੇਵਰ ਕੀਤਾ ਉਹਨਾਂ ਨੇ, ਅਸੀਂ ਐਕਸੈਪਟ ਕਰਨੇ ਆ।
ਮੁਬਾਰਕਾਂ ਤੁਹਾਨੂੰ ਮੈਂ ਕਿਹਾ ਬਹੁਤ ਜ਼ਿਆਦਾ।
ਮੈਂ ਤੁਹਾਨੂੰ ਪੁੱਛ ਰਿਹਾ।
ਤੁਹਾਨੂੰ ਬਹੁਤ ਮੁਬਾਰਕਾਂ, ਸਾਨੂੰ ਬਹੁਤ ਮੁਬਾਰਕਾਂ।
ਨਹੀਂ, ਜਿਵੇਂ ਦੇਖਿਆ ਡਰਾਈਵਰ ਭਰਾਵਾਂ ਨੂੰ ਬਹੁਤ ਦਿੱਕਤ ਹੋ ਰਹੀ ਸੀ ਲੰਘਦੇ ਨੂੰ, ਜਾਮ ਵੀ ਬਹੁਤ ਜ਼ਿਆਦਾ ਲੱਗਦਾ ਸੀਗਾ।
ਹਾਂ, ਠੀਕ ਹੈ, ਬਹੁਤ ਵਧੀਆ ਹੋ ਗਿਆ ਭਾਜੀ, ਬਹੁਤ ਵਧੀਆ, ਫ੍ਰੀ ਹੋ ਗਿਆ, ਬਿਲਕੁਲ ਫ੍ਰੀ ਹੋ ਗਿਆ।
ਹਾਂ, ਬਿਲਕੁਲ ਫ੍ਰੀ ਹੋ ਗਿਆ, ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਸੀਗਾ।
ਠੀਕ ਹੈ ਜੀ, ਬਹੁਤ ਵਧੀਆ ਹੋ ਗਿਆ ਜੀ।
ਕੀ ਕਹਿਣਾ ਚਾਹੋਗੇ?
ਵਧੀਆ ਹੋ ਗਿਆ, ਮੈਂ ਕਿਹਾ ਬਹੁਤ ਵਧੀਆ ਹੋ ਗਿਆ, ਠੀਕ।